ਵੀ ਪ੍ਰੈਜ਼ੀਡੈਂਟ ਬਾਈਡਨ ਹੁਣਾਂ ਦੀ ਜਿਹੜੀ ਸੋਲੋ ਕਾਨਫਰੰਸ ਵੀ ਹੋਈ ਆ, ਪ੍ਰੈਸ ਕਾਨਫਰੰਸ, ਉਹਦੇ 'ਚ ਵੀ ਕੋਈ ਬਾਹਲਾ ਜਿਹੜਾ ਸਟਰੋਂਗ ਪੁਆਇੰਟ ਆ ਉਹ ਆਪਣਾ ਨਹੀਂ ਦੱਸ ਸਕੇ ਹੈਗੇ। ਈਵਨ ਦੋ ਕਹਿੰਦੇ ਵੀ ਡਿਬੇਟ ਨਾਲੋਂ ਜਿਹੜੀ ਆ ਉਹ ਕਾਫੀ ਗੁੱਡ ਰਹੀ ਹੈਗੀ ਆ, ਪਰ ਉਹਦੇ ਵਿੱਚ ਵੀ ਕਈ ਚੀਜ਼ਾਂ ਜਿਹੜੀਆਂ ਆ ਉਹ ਮਿਸ ਕਰ ਗਏ। ਪਰ ਉਹਨਾਂ ਨੇ ਇਹੀ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਮੈਂ ਬਿਲਕੁਲ ਸਿਹਤਮੰਦ ਹੈਗਾ ਤੇ ਪੂਰੇ ਜਿਹੜੇ 4 ਸਾਲ ਆ ਮੈਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੱਢੂੰਗਾ।
ਬਿਲਕੁਲ, ਕਹਿੰਦੇ ਵੀ ਮੈਂ ਬੈਸਟ ਕੈਂਡੀਡੇਟ ਹਾਂ। ਇੱਕ ਵਾਰੀ ਜ਼ੈਲੈਂਸਕੀ ਨੂੰ ਪ੍ਰੈਜ਼ੀਡੈਂਟ ਪੁਤਿਨ ਤੇ ਕਮਲਾ ਹੈਰਿਸ ਨੂੰ ਜਿਹੜਾ ਆ ਉਹਨਾਂ ਨੇ ਟਰੰਪ ਕਹਿ ਕੇ ਵੀ ਜਿਹੜਾ ਉਹ ਪੁਕਾਰਿਆ। ਜੋ ਸ਼ੋਅ ਕਰਨਾ ਚਾਹੁੰਦੇ ਸੀ ਉਹ ਪੂਰੀ ਤਰ੍ਹਾਂ ਜਿਹੜਾ ਆ ਉਹ ਕਹਿ ਸਕਦੇ ਆ ਵੀ ਉਹ ਸ਼ੋਅ ਨਹੀਂ ਕਰ ਸਕੇ। ਗੈਫ ਇਹਨਾਂ ਦੇ ਜਿਹੜੇ ਹੋਣੇ ਇਹ ਹੁਣ ਪਿਛਲੇ 4 ਸਾਲ ਤੋਂ ਸਾਰੇ ਜਾਣੇ ਜਿਹੜੇ ਉਹ ਦੇਖ ਰਹੇ ਆ। ਹਾਊਸ ਡੈਮੋਕ੍ਰੈਟਿਕ ਲੀਡਰਸ ਕਹਿੰਦੇ ਆ ਪ੍ਰੈਜ਼ੀਡੈਂਟ ਬਾਈਡਨ ਨੂੰ ਮਿਲੇ ਆ। ਹਕੀਮ ਜੈਫਰੀਜ਼, ਉਹਨਾਂ ਨੇ ਜਿਹੜਾ ਇਹ ਦੱਸਿਆ ਵੀ ਉਹ ਪ੍ਰਾਈਵੇਟਲੀ ਕੱਲ ਪ੍ਰੈਜ਼ੀਡੈਂਟ ਬਾਈਡਨ ਨੂੰ ਜਿਹੜੇ ਆ ਉਹ ਮਿਲੇ ਆ ਤੇ ਕਹਿੰਦੇ ਵੀ ਉਹਨਾਂ ਨੇ ਉਹਨਾਂ ਦੇ ਜਿਹੜੇ ਓਪੀਨੀਅਨ ਆ, ਆਪਣੀ ਜਿਹੜੀ ਕਾਕਸ ਆ ਜਾਂ ਆਪਣੇ ਕਾਕਸ ਦੇ ਓਪੀਨੀਅਨ ਆ, ਉਹਨਾਂ ਤੱਕ ਉਹਨਾਂ ਦਾ ਆਦਾਨ ਪ੍ਰਦਾਨ ਜਿਹੜਾ ਉਹ ਕੀਤਾ ਆ ਵੀ ਅੱਗੇ ਰਾਹ ਕਿਹੜਾ ਜਿਹੜਾ ਉਹ ਹੋਊਗਾ। ਇਹ ਮਾਈਨੋਰਿਟੀ ਲੀਡਰ ਨੇ ਹਾਊਸ ਦੇ ਵਿੱਚ ਹਕੀਮ ਜੈਫਰੀਜ਼ ਨਿਊਯਾਰਕ ਤੋਂ। ਕਹਿੰਦੇ ਵੀ ਨਿਊਜ਼ ਕਾਨਫਰੰਸ, ਨਾਟੋ ਦੀ ਜਿਹੜੀ ਨਿਊਜ਼ ਕਾਨਫਰੰਸ ਤੋਂ ਬਾਅਦ ਦੇ ਵਿੱਚ ਇਹ ਇਹਨਾਂ ਨੇ ਜਿਹੜੀ ਉਹ ਗੱਲਬਾਤ ਕੀਤੀ ਆ। ਅੱਜ ਦੀ ਸਵੇਰ ਤੱਕ 18 ਡੈਮੋਕ੍ਰੇਟ ਹਾਊਸ ਦੇ ਮੈਂਬਰਸ ਤੇ ਇੱਕ ਜਿਹੜਾ ਡੈਮੋਕ੍ਰੇਟ ਸੈਨੇਟਰ ਆ, ਉਹਨਾਂ ਨੇ ਪਬਲਿਕਲੀ ਪ੍ਰੈਜ਼ੀਡੈਂਟ ਬਾਈਡਨ ਨੂੰ ਰੇਸ ਚੋਂ ਡ੍ਰੌਪ ਹੋਣ ਦੇ ਲਈ ਆਖ ਦਿੱਤਾ ਹੈਗਾ ਆ। ਸੋ ਕਹਿੰਦੇ ਵੀ ਇਹਦੀ ਥਾਂ ਦੇ ਉੱਤੇ ਕਹਿੰਦੇ ਵੀ ਕੋਈ ਹੋਰ ਬੰਦਾ ਨੋਮੀਨੀ ਆ ਉਹ ਹੋਵੇ ਇਹਨਾਂ ਦੀ ਜਗ੍ਹਾ ਦੇ ਉੱਤੇ। ਸੋ ਨਾਟੋ ਦੀ ਸਮਿਟ ਤੋਂ ਕਹਿੰਦੇ ਵੀ ਉਹ ਲੇਟ ਹੀ ਜਿਹੜੇ ਉਹ ਪਹੁੰਚੇ ਸੀ, ਪਰ ਫਿਰ ਵੀ ਉਸ ਦੇ ਬਾਵਜੂਦ ਹਕੀਮ ਜੈਫਰੀਜ਼ ਉਹਨਾਂ ਨੂੰ ਮਿਲੇ ਆ। ਸੋ ਇਹਦਾ ਮਤਲਬ ਵੀ ਸਿਚੁਏਸ਼ਨ ਕਾਫੀ ਡਾਇਰ ਹੈਗੀ ਆ ਡੈਮੋਕ੍ਰੇਟਸ ਦੇ ਲਈ। ਸਥਿਤੀ ਇਸ ਤਰੀਕੇ ਦੇ ਨਾਲ ਹੀ ਜਿਹੜੀ ਉਹ ਬਣੀ ਪਈ ਆ ਵੀ ਭਾਈ ਅੱਗੇ ਪਤਾ ਨਹੀਂ ਕਿੱਦਾਂ ਜਿਹੜਾ ਉਹ ਹੋਊਗਾ। ਕਹਿੰਦੇ ਵੀ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਡੈਮੋਕ੍ਰੇਟਸ ਦੇ ਲਈ, ਖਾਸ ਕਰਕੇ ਪ੍ਰੈਜ਼ੀਡੈਂਟ ਬਾਈਡਨ ਦੇ ਲਈ ਕਾਫੀ ਚਿੰਤਾਜਨਕ ਜਿਹੜੀਆਂ ਉਹ ਬਣੀਆਂ ਪਈਆਂ ਆ। ਹਾਊਸ ਡੈਮੋਕ੍ਰੇਟਸ ਕਹਿੰਦੇ ਵੀ ਕਾਂਗਰਸ ਦੇ ਵਿੱਚ ਕਹਿੰਦੇ ਵੀ ਅਸੀਂ ਕੰਮ ਕਰਦੇ ਰਵਾਂਗੇ। ਹਕੀਮ ਜੈਫਰੀਜ਼ ਨੇ ਜਿਹੜਾ ਉਹ ਕਿਹਾ ਵੀ ਅਮਰੀਕਨ ਲੋਕਾਂ ਦੇ ਇੰਟਰਸਟ ਦੇ ਲਈ, ਬੈਸਟ ਇੰਟਰਸਟ ਦੇ ਲਈ, ਜੋ ਕਿ ਉਹਨਾਂ ਦੇ ਰੋਜ਼ਾਨਾ ਦੇ ਜਿਹੜੇ ਉਹ ਮਸਲੇ ਆ, ਤੇ ਅਸੀਂ ਇਸ ਨੂੰ ਜਿਹੜਾ ਅੱਗੇ ਆ ਲੀਡਰਸ਼ਿਪ ਨੂੰ ਹੋਰ ਲੈ ਕੇ ਜਾਵਾਂਗੇ ਤੇ ਜਿਹੜੀਆਂ ਕਮਿਊਨਿਟੀਜ਼ ਆ ਉਹਨਾਂ ਦਾ ਜਿਸ ਦੇ ਵਿੱਚ ਭਲਾ ਜਿਹੜਾ ਹੋ ਸਕੇ, ਤਾਂ ਜੋ ਉਹਨਾਂ ਨੂੰ ਅਸੀਂ ਸਹੀ ਢੰਗ ਦੇ ਨਾਲ ਪ੍ਰੈਜ਼ੈਂਟ ਕਰ ਸਕੀਏ। ਕੀ ਹੁਣ ਪ੍ਰੈਜ਼ੀਡੈਂਟ ਬਾਈਡਨ ਦੀਆਂ ਉਹ ਗੱਲਾਂ ਵੀ ਮੈਂ ਬੈਸਟ ਕੈਂਡੀਡੇਟ ਆ, ਉਸ ਨੂੰ ਲੋਕ ਮੰਨਣਗੇ ਜਾਂ ਕੀ ਹੋਊਗਾ? ਇਹ ਇੱਕ ਜਿਹੜੀ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਅਜੇ ਤਾਂ ਭਵਿੱਖ ਦੇ ਗਰਭ ਦੇ ਵਿੱਚ ਆ, ਪਰ let's see ਕੀ ਜਿਹੜਾ ਇਸ ਦੇ ਵਿੱਚ ਬਣਦਾ ਆ।
ਜੀ ਬਿਲਕੁਲ।
ਸੋ ਸਿਚੁਏਸ਼ਨ ਇਹ ਬਣੀ ਹੋਈ ਆ, ਕਹਿੰਦੇ ਵੀ ਜਿਹੜੇ ਸਾਬਕਾ ਗਵਰਨਰ ਪਟਾਕੀ ਹੈਗੇ ਨਿਊਯਾਰਕ ਦੇ, ਉਹਨਾਂ ਨੇ ਇਹ ਕਿਹਾ ਵੀ ਨਿਊਯਾਰਕ ਵੀ ਬੈਟਲ ਗਰਾਊਂਡ ਆ ਬਿਟਵੀਨ ਬਾਈਡਨ ਤੇ ਟਰੰਪ। ਹਾਲੇ ਬਹੁਤ ਲੰਮੇ ਸਮੇਂ ਤੋਂ ਨਿਊਯਾਰਕ ਨੂੰ ਡੈਮੋਕ੍ਰੇਟ ਸਟੇਟ ਕਰਕੇ ਗਿਣਿਆ ਜਾਂਦਾ ਸੀ, ਬਲੂ ਸਟੇਟ ਕਰਕੇ ਗਿਣਿਆ ਜਾਂਦਾ ਸੀ। ਦੂਸਰੇ ਪਾਸੇ ਅੱਜ ਦਾ ਐਟਲਾਂਟਿਕ ਨਿਊਜ਼ਪੇਪਰ ਜਿਹੜਾ ਆ, ਉਹ ਰਿਪੋਰਟ ਕਰ ਰਿਹਾ ਵੀ ਪ੍ਰੈਜ਼ੀਡੈਂਟ ਟਰੰਪ ਦੀ ਲੈਂਡਸਲਾਈਡ ਵਿਕਟਰੀ ਹੋਊਗੀ। ਕਹਿੰਦੇ ਵੀ ਉਹ 320 ਜਿਹੜੇ ਆ ਇਲੈਕਟੋਰਲ ਵੋਟਸ ਵਿਨ ਕਰਨਗੇ। ਕ੍ਰਿਸ ਲਾਸਵੀਟਾ ਜੋ ਆ ਇਸ ਨਿਊਜ਼ਪੇਪਰ ਦੇ, ਉਹਨਾਂ ਨੇ ਇਹ ਦੱਸਿਆ ਹੈਗਾ। ਕਹਿੰਦੇ ਵੀ ਪ੍ਰੈਜ਼ੀਡੈਂਟ ਜੋ ਬਾਈਡਨ, ਉਹਨਾਂ ਨੂੰ ਲੱਗਦਾ ਵੀ ਇਹ ਰੇਸ ਦੇ ਵਿੱਚੇ ਰਹਿਣਗੇ, ਜੋ ਰਿਪਬਲਿਕਨ ਆ ਉਹ ਸੋਚ ਰਹੇ ਆ, ਹਾਲਾਂਕਿ ਡੈਮੋਕ੍ਰੇਟਸ ਵੱਲੋਂ ਬਹੁਤ ਜ਼ਿਆਦਾ ਜਿਹੜਾ ਪੁਸ਼ ਆ ਉਹ ਕੀਤਾ ਜਾ ਰਿਹਾ। ਤੇ ਦੂਸਰੇ ਨੰਬਰ ਦੇ ਉੱਤੇ ਜਿਹੜੇ ਸਰਵੇ ਆਏ ਆ, ਕਹਿੰਦੇ ਵੀ ਜੇ ਬਾਈਡਨ ਉਹਨਾਂ ਦੀ ਜਗ੍ਹਾ ਕਮਲਾ ਹੈਰਿਸ ਹੋਣ ਤਾਂ ਉਹਨਾਂ ਨੂੰ ਕਾਫੀ ਜਿਹੜੀਆਂ ਵੋਟਸ ਮਿਲ ਸਕਦੀਆਂ ਹੈਗੀਆਂ। ਤੇ ਤੀਜੇ ਨੰਬਰ ਦੇ ਉੱਤੇ ਜਿਹੜੇ ਆ ਸਾਡੇ California ਦੇ ਗਵਰਨਰ ਜਿਹੜੇ ਆ ਗੈਵਿਨ ਨਿਊਸਮ ਹੈਗੇ।
ਸੋ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਦੇ ਕੈਂਪੇਨ ਦੀ ਜਿਹੜੀ ਮੈਨੇਜਰ ਆ, ਉਹਨੇ ਆਪਣੀ ਸਟਾਫ ਦੀ ਕਾਲ ਦੇ ਵਿੱਚ ਆਖਿਆ ਵੀ ਬੈਡ ਐਫ ਵੀਕਸ ਜਿਹੜੇ ਪਿਛਲੇ ਰਹੇ ਆ ਪ੍ਰੈਜ਼ੀਡੈਂਟ ਬਾਈਡਨ ਦੇ, ਕਹਿੰਦੇ ਵੀ "I need to level with you", ਤੇ ਮੈਂ ਤੁਹਾਨੂੰ ਸਹੀ ਸਹੀ ਦੱਸਾਂ ਤਾਂ ਆਹ ਹਾਲਾਤ ਜਿਹੜੇ ਇਸ ਟਾਈਮ ਆ। ਸੋ ਅੰਦਰੂਨੀ ਹਾਲਾਤ ਵੀ ਜਿਹੜੇ ਉਹਨਾਂ ਦੀ ਆਪਣੀ ਹੀ ਕੈਂਪੇਨ ਮੈਨੇਜਰ ਆ, ਉਹ ਆਪਣੇ ਸਟਾਫ ਨੂੰ ਦੱਸ ਰਹੀ ਆ। NBA ਦੇ ਹਾਲ ਆਫ ਫੇਮਰ ਚਾਰਲਸ ਬਾਰਕਲੇ, ਉਹਨਾਂ ਨੇ ਵੀ ਇਹ ਕਿਹਾ ਵੀ he need to pass the torch. Pass the torch ਵਾਲੀ ਜਿਹੜੀ ਗੱਲ ਆ, ਇਥੋਂ ਐਰਿਕ ਸਵੈਲਵੈਲ ਨੇ ਪਿਛਲੀ ਵਾਰ ਜਦੋਂ ਕੈਂਡੀਡੇਸੀ ਰਨ ਕੀਤੀ ਸੀ, ਬਹੁਤ ਜ਼ਿਆਦਾ ਉਸਨੇ ਇਹ ਜਿਹੜਾ ਫਰੇਜ਼ ਆ ਉਹ ਵਰਤਿਆ ਸੀ। ਬ੍ਰਿਟਨੀ ਪੈਟਰਸਨ, ਜਿਹੜਾ ਮੈਂ ਦੱਸਿਆ ਵੀ ਇਹ 18ਵੇਂ ਡੈਮੋਕ੍ਰੇਟ ਬਣੇ ਆ ਜੋ ਪਬਲਿਕਲੀ, ਕੋਲੋਰਾਡੋ ਤੋਂ ਨੇ, ਜਿਨ੍ਹਾਂ ਨੇ ਇਹ ਕਿਹਾ ਪਬਲਿਕਲੀ ਵੀ ਪ੍ਰੈਜ਼ੀਡੈਂਟ ਬਾਈਡਨ ਨੂੰ ਨੋਮੀਨੇਸ਼ਨ ਤੋਂ ਜਿਹੜਾ ਉਹ ਲਾਂਭੇ ਹੋ ਕੇ ਕਿਸੇ ਹੋਰ ਨੂੰ ਜਿਹੜਾ ਉਹ ਮੌਕਾ ਜਿਹੜਾ ਉਹ ਦੇਣਾ ਚਾਹੀਦਾ ਆ। ਉਧਰ ਜਿਹੜੇ ਟਰੰਪ ਹੁਣੀ ਆ, ਉਹ ਹੁਣ ਮੌਕਾ ਕੋਈ ਨਹੀਂ ਖੁੰਝਾ ਰਹੇ। ਜਿੱਥੇ ਵੀ ਜਾਂਦੇ ਆ, ਬਾਈਡਨ ਹੁਣਾਂ ਦੀ ਸਿਹਤ ਨੂੰ ਲੈ ਕੇ ਉਹ ਜਿਹੜੀ ਆ ਪੂਰੀ ਬਿਆਨਬਾਜ਼ੀ ਕਰਦੇ ਆ। ਮਿਸ਼ੀਗਨ ਜਿਹੜੀ ਕਿ ਇੱਕ ਬੈਟਲ ਗਰਾਊਂਡ ਸਟੇਟ ਆ, ਉਸ ਦੇ ਵਿੱਚ ਜਾ ਕੇ ਜਿਹੜੇ ਆ ਉਹ ਉਹਨਾਂ ਨੇ ਬਾਈਡਨ ਹੁਣਾਂ ਨੂੰ ਚੰਗਾ ਜਿਹੜਾ ਕਹਿ ਲਓ ਵੀ ਦੋਵੇਂ ਹੱਥੀਂ ਜਿਹੜਾ ਉਹਨਾਂ ਨੇ ਲਿਆ ਹੈਗਾ ਆ। ਸੋ ਹੁਣ ਅੱਗੇ ਕੀ ਬਣਨ ਜਾ ਰਿਹਾ ਆ, ਇਹ ਇੱਕ ਵੱਡੀ ਜਿਹੜੀ ਚਿੰਤਾ ਆ। ਪ੍ਰੋਜੈਕਟ 2025, ਉਹਦੇ ਨਾਲੋਂ ਤਾਂ ਉੱਦਾਂ ਟਰੰਪ ਹੁਣਾਂ ਨੇ ਆਪਣੇ ਆਪ ਨੂੰ ਪਰੇ ਕਰਤਾ ਸੀ, ਕਹਿੰਦੇ ਵੀ ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਵੀ ਇਹੀ ਜਿਹੜਾ ਅੱਗੇ ਤੋਂ ਅੱਗੇ ਜਿਹੜਾ ਆ ਉਹ ਪ੍ਰੋਜੈਕਟ ਜਿਹੜਾ ਉਹ ਕਰ ਰਹੇ ਹੈਗੇ ਆ ਵੀ ਕਿਸ ਤਰੀਕੇ ਦੇ ਨਾਲ ਅਸੀਂ ਫੁੱਲ ਆਫੈਂਸਿਵ ਦੇ ਉੱਤੇ ਜਾ ਕੇ ਪ੍ਰੈਜ਼ੀਡੈਂਟ ਬਾਈਡਨ ਨੂੰ ਜਿਹੜਾ ਉਹ ਜਿਤਾਉਣਾ ਹੈਗਾ ਆ। ਤੇ ਜਿਹੜੇ ਰਿਪਰੈਜ਼ੈਂਟੇਟਿਵ ਗੈਰੀ ਕੌਨਲੀ ਹੈਗੇ ਨੇ ਵਰਜੀਨੀਆ ਤੋਂ ਡੈਮੋਕ੍ਰੇਟ ਪਾਰਟੀ ਦੇ, ਉਹਨਾਂ ਨੇ ਇੱਕ CNN interview ਦੇ ਨਾਲ ਗੱਲ ਕਰਦੇ ਹੋਏ ਕਿਹਾ ਵੀ ਡੈਮੋਕ੍ਰੇਟ ਪਾਰਟੀ ਮੇ ਕੰਸੀਡਰ ਕਰ ਸਕਦੀ ਆ ਕਿਸੇ ਹੋਰ ਨੋਮੀਨੀ ਨੂੰ। ਉਹ ਕਹਿੰਦੇ ਵੀ ਹੋ ਸਕਦਾ ਵੀ ਅਗਲੇ ਵੀਕ ਤੱਕ ਇਹ ਕੈਂਡੀਡੇਟ ਵੀ ਨਾ ਰਹਿਣ। ਹੁਣ ਜੇ ਤੁਸੀਂ ਪ੍ਰੈਜ਼ੀਡੈਂਟ ਬਾਈਡਨ ਦੇ ਪੈਰਾਂ 'ਚ ਆਓ, ਉਹਨਾਂ ਦੇ ਸ਼ੂਜ਼ 'ਚ ਆਓ ਵੀ ਯਾਰ ਮੈਂ ਸਿਟਿੰਗ ਪ੍ਰੈਜ਼ੀਡੈਂਟ, ਮੈਂ ਇਨਕੰਬੈਂਟ, ਮੈਨੂੰ ਧੱਕੇ ਨਾਲ ਬਾਹਰ ਕੱਢਣ ਨੂੰ ਫਿਰਦੇ ਆ ਵੀ ਮੈਨੂੰ ਪ੍ਰੈਜ਼ੀਡੈਂਟ ਹੀ ਨਹੀਂ ਮੰਨਦੇ, ਵੀ ਮੇਰੇ ਕੋਈ ਅਹਿਮੀਅਤ ਹੀ ਜਿਹੜੀ ਉਹ ਨਹੀਂ ਰਹੀ। ਤੁਸੀਂ ਦੇਖ ਸਕਦੇ ਆ ਉਹਨਾਂ ਦੀਆਂ ਗੱਲਾਂ ਦੇ ਵਿੱਚ ਕਿੱਦਾਂ ਖਿੱਚ ਖਿੱਚ ਕੇ ਵੀ ਬੋਲਦੇ ਆ ਤੇ ਉਹਨਾਂ ਦੀਆਂ ਗੱਲਾਂ 'ਚ ਉਹਨਾਂ ਦੇ ਭਾਵ ਜਿਹੜੇ ਆ ਉਹ ਉਸ ਤਰੀਕੇ ਦੇ ਨਾਲ ਵੀ ਜਿਹੜੇ ਉਹ ਸਾਹਮਣੇ ਆ ਰਹੇ ਆ, ਉਹ ਇਮੋਸ਼ਨਸ ਕਿਤੇ ਨਾ ਕਿਤੇ ਉਹ ਆ ਰਹੇ ਆ। ਤੇ ਹੁਣ ਇਹ ਦੇਖਣਾ ਹੋਊਗਾ ਵੀ ਕੀ ਵਾਕਿਆ ਹੀ ਇਹ ਉੱਥੇ ਤੱਕ ਕੱਢ ਸਕਣਗੇ। ਇਹ ਹੁਣ ਇਕੱਲਾ ਇਹ ਮੁੱਦਾ ਨਹੀਂ ਰਹਿ ਗਿਆ, ਅਮਰੀਕਨਸ ਨੂੰ ਇੱਕ ਸਿਹਤਮੰਦ ਪ੍ਰੈਜ਼ੀਡੈਂਟ ਮਿਲਣਾ ਜਿਹੜਾ ਉਹ ਚਾਹੀਦਾ ਹੈ, ਇਹ ਜ਼ਰੂਰੀ ਆ। ਕੋਗਨੀਟਿਵ ਟੈਸਟ ਦੀ ਬਾਰ-ਬਾਰ ਜਿਹੜੀ ਆ ਉਹਨਾਂ ਦੇ ਲਈ ਗੱਲ ਹੋ ਰਹੀ ਆ। ਸੋ let's see ਕੀ ਜਿਹੜਾ ਉਹ ਬਣਦਾ ਹੈ, ਇਹ ਕਰਾਉਂਦੇ ਨੇ ਜਾਂ ਨਹੀਂ ਕਰਾਉਂਦੇ ਨੇ। ਉਹ ਕਹਿੰਦੇ ਜੇ ਡਾਕਟਰ ਕਹੂਗਾ ਤਾਂ ਮੈਂ ਕਰਾਉਂਗਾ, ਉੱਦਾਂ ਨਹੀਂ। ਸੋ let's see ਕੀ ਆ। ਪਰ ਪੋਲਸ ਇਸ ਟਾਈਮ ਜਿਹੜੇ ਕਿ ਬਹੁਤ ਟਾਈਟ ਰੇਸ ਸੀਗੀ, ਉਹ ਹੁਣ ਟਰੰਪ ਹੋਣਾਂ ਵੱਲ ਹੌਲੀ-ਹੌਲੀ ਝੁਕਦੇ ਜਾ ਰਹੇ ਨੇ।